ਮਤਲਬ ਇੱਕ ਤਾਂ ਪੰਜਾਬ ਪੁਲਿਸ ਤਫਤੀਸ਼ ਕਰ ਰਹੀ ਹੈ, ਇੱਕ ਉਹ ਪਰਿਵਾਰ ਪੜਤਾਲ ਕਰ ਰਿਹਾ ਹੈ ਜਿਹਦਾ ਪਰਿਵਾਰ ਦਾ ਨੌਜਵਾਨ ਪੁੱਤ ਮਰਿਆ, ਉਹਦੇ ਰਿਸ਼ਤੇਦਾਰ ਪੜਤਾਲ ਕਰ ਰਹੇ ਆ।
ਹੂੰ। ਹੂੰ।
ਇਹ ਗੱਲ ਡੱਬਵਾਲੀ ਏਰੀਆ ਚੋਂ ਨਿਕਲ ਕੇ ਆਈ ਹੈ ਵੀ ਜਿਹੜਾ ਤੀਸਰਾ ਮੁਲਜ਼ਮ ਹੈ ਵਿਸ਼ੂ, ਉਹ ਉਸ ਡੱਬਵਾਲੀ ਦੇ ਵਿੱਚ ਗੋਲ ਚੌਂਕ ਦੇ ਵਿੱਚ ਇੱਕ ਸਮੇਂ ਆਟੋ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ, ਅੱਜ ਉਹ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮ ਰਿਹਾ।
ਹੂੰ। ਹੂੰ। ਹੂੰ।
ਉਹ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜਾ ਉਹ ਮੁੰਡਾ, ਉਹਦਾ ਜਿਹੜਾ ਦੋ ਨੰਬਰ ਹਰਕਮਲਪ੍ਰੀਤ ਸਿੰਘ ਜਿਹੜਾ ਮੁਲਜ਼ਮ ਆ, ਉਹਦੇ ਨਾਲ ਸੰਬੰਧ ਕੀ ਆ?
ਹੂੰ।
ਕੀ ਕਿਤੇ ਕੋਈ ਡਰੱਗਸ ਦਾ ਲੈਣ ਦੇਣ ਤਾਂ ਨਹੀਂ?
ਹੂੰ।
ਕੀ ਕੀ ਉਹਨਾਂ ਉਹਨਾਂ ਦਾ ਆਪਸ 'ਚ ਜਿਹੜਾ, ਕਿਉਂਕਿ ਦੇਖੋ ਮਰਡਰ ਤਾਂ ਹੋਇਆ ਤੇ ਮਰਡਰ ਘਰ ਵਾਲੀ ਨੇ ਘਰ ਵਾਲੇ ਦਾ ਕੀਤਾ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ।
ਹੂੰ।
ਇਹਦੀ ਇਨਵੈਸਟੀਗੇਸ਼ਨ ਬਹੁਤ ਖੂਬਸੂਰਤ ਤਰੀਕੇ ਨਾਲ ਪੰਜਾਬ ਪੁਲਿਸ ਕਰ ਰਹੀ ਆ, ਲੇਕਿਨ ਕੀ ਇਸ ਜਿਹੜਾ ਮਰਡਰ ਹੈ, ਕੀ ਇਹਦੀਆਂ ਤਾਰਾਂ ਕਿਸੇ ਡਰੱਗ ਮਾਫੀਆ ਨਾਲ ਜਾਂ ਕਿਸੇ ਡਰੱਗ ਪੈਡਲਰਸ ਨਾਲ, ਯਾਨੀ ਕਿ ਪੜਤਾਲ ਦਾ ਇੱਕ ਦਿਸ਼ਾ ਜੋ ਸਾਨੂੰ ਪਰਿਵਾਰ ਨੂੰ ਲੱਗਦਾ, ਸਾਨੂੰ ਵੀ ਲੱਗਦਾ, ਮੈਨੂੰ ਵੀ ਲੱਗਦਾ, ਤਾਂ ਹੀ ਅਸੀਂ ਵਾਰੀ-ਵਾਰੀ ਤੁਹਾਡੇ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਬੇਨਤੀ ਕਰ ਰਹੇ ਹਾਂ ਪੰਜਾਬ ਪੁਲਿਸ ਨੂੰ ਕਿ ਇਹਨੂੰ ਮਰਡਰ ਦੇ ਐਂਗਲ ਤੋਂ ਤਾਂ ਤੁਸੀਂ ਤਫਤੀਸ਼ ਕਰ ਰਹੇ ਹੋ, ਇਹਨੂੰ ਇੱਕ ਜਿਹੜਾ ਮਾਫੀਆ, ਡਰੱਗ ਮਾਫੀਆ ਚੱਲ ਰਿਹਾ ਪੰਜਾਬ ਦੇ ਵਿੱਚ ਜਾਂ ਬਠਿੰਡੇ ਏਰੀਆ, ਬੱਲੂਆਣਾ ਏਰੀਆ ਤੇ ਜਿਹੜਾ ਆਪਣਾ ਡੱਬਵਾਲੀ ਆ, ਇੱਧਰਲੇ ਨੈਟਵਰਕ ਨਾਲ ਵੀ ਜੋੜ ਕੇ ਵੇਖਿਆ ਜਾਵੇ, ਕਿਤੇ ਕੋਈ ਤਾਰਾਂ ਤਾਂ ਨਹੀਂ ਜੁੜਦੀਆਂ ਆਪਸ ਦੇ ਵਿੱਚ।